ਪਹਿਲੇ ਡੇਢ ਸਾਲ ਤਾਂ ਬੰਦੇ ਦੀ ਸਹੁਰਿਆਂ 'ਚ ਪਰਾਉਣੇ ਵਾਲੀ ਇੰਨੀ ਸਰਦਾਰੀ ਹੁੰਦੀ ਐ, ਮਾੜਾ ਜਿਹਾ ਬੋਲਣ ਤੇ ਸਾਰਾ ਟੱਬਰ ਐਂ ਕੰਨ ਚੱਕ ਲੈਂਦਾ ਜਿਵੇਂ ਕਿਸੇ ਨੇ ਪੁੱਠੇ ਗੇਰਾਂ ਵਾਲੇ ਬੋਲਟ ਦੀ ਕਿੱਕ ਮਾਰੀ ਹੁੰਦੀ ਐ। ਛਿੱਕ ਵੱਜ ਕੇ ਨਲੀ ਨਿਕਲਣ ਤੇ ਵੀ ਬੁੜਾ ਸਾਰੇ ਟੱਬਰ ਨੂੰ ਐਂ ਤਾੜਦਾ, ਚੁੱਪ ਕਰ ਜੋ ਏ ਜਵਾਕੋ, ਪਰੌਣ ਸੂ ਖੰਗੂੜੇ ਮਾਰਦਾ। ਦਾਜ ਵਾਲਾ ਪਲਟੀਨਾ ਅੰਦਰ ਪਿੱਛੋਂ ਵੜਦਾ, ਪਹਿਲਾਂ ਸਾਲਾ ਟੇਬਲ ਤੇ ਅੰਗਰੇਜ਼ੀ ਦੀ ਬੋਤਲ ਧਰਦਾ। ਪਰੌਣ ਸੂ ਹੁੰਦੇ ਤਾਂ ਆਥਣ ਨੂੰ ਬੁੜੀਆਂ ਵੀ ਪਤੀਲੇ 'ਚ ਮੁਰਗੇ ਨੂੰ ਗੋਤੇ ਖਵਾਉਂਦੀਆਂ ਨੇ। ਪੈਗ ਦੇ ਸਰੂਰ 'ਚ ਸਾਲੀਆਂ ਵੀ ਆਲੇ ਦਾਲੇ ਬੈਠ ਕੇ ਗੱਲਾਂ ਕਰਕੇ ਕਿੰਮ ਜੋਗ ਦੀਆਂ ਫੀਲਿੰਗਾਂ ਲਿਆਉਂਦੀਆਂ ਨੇ। ਆਥਣ ਨੂੰ ਰੋਟੀ ਵੇਲੇ ਛਮਕ ਛੱਲੋ ਅੱਡ ਪਾਉਂਦੀ ਐ ਮੂੰਹ 'ਚ ਕਾਸਟਰਡ ਦੇ ਚਮਚੇ। ਬੰਦਾ ਸੋਚਦਾ, ਹਾਏ ਓਏ ਰੱਬਾ, ਸਾਲ ਕ ਪਹਿਲਾਂ ਕਿਉਂ ਨਾ ਘੋੜੀ ਚੜ ਗਈ। ਐਨੇ ਨੂੰ ਛੇ ਕੁ ਮਹੀਨਿਆਂ ਪਿੱਛੋਂ ਚਿੱਬਾ ਜਿਹਾ ਸਾਲਾ ਵਿਆਹ ਦਿੰਦੇ ਨੇ। ਫਿਰ ਪਰੌਣੇ ਵਾਲੀ ਜਗ੍ਹਾ ਤੋਂ ਤੱਕਦੇ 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 ਦਸ ਕੁ ਮਹੀਨਿਆਂ 'ਚ ਪਰੌਣ ਸੂ ਤੋਂ ਫੁੱਫੜ ਬਣਾ ਦਿੰਦੇ ਨੇ। ਬਸ ਫਿਰ ਪਰੌਣ ਸੂ ਵਾਲੇ ਦਿਨ ਤੱਕ ਕਰ ਜਾਂਦੇ ਨੇ ਟਿੰਮਕ ਟਿੰਮਕ ਟੀ ਟੀ। ਫੁੱਫੜ ਵਾਲੇ ਸ਼ੁਰੂ ਹੋ ਜਾਂਦੇ ਨੇ ਟੁੱਚਕ ਟੁੱਚਕ ਪੀ ਪੀ। ਜਿਹੜੇ ਪਲਟੀਨੇ ਤੇ ਪਰੌਣ ਸੂ ਹੁੰਦੇ ਅੰਦਰ ਵੜਨ ਸਾਰ ਦੇਣ ਲੈਣ ਵਾਲਾ ਅੰਦਰ ਲਿਜਾ ਕੇ ਕੰਬਲ ਪਾਉਂਦੇ ਨੇ, ਫੁੱਫੜ ਬਣਨ ਤੇ ਉਹੀ ਪਲਟੀਨਾ ਫੜ ਕੇ ਡੰਗਰ ਵਾਲੇ 'ਚ ਖੜਾਉਂਦੇ ਨੇ। ਕਾਜੂ ਕਤਰੀ ਤੋਂ ਚੇਂਜ ਕਰਕੇ ਸੱਸ ਚਾਹ ਨਾਲ ਪਾਰਲੇ ਜੀ ਦੇ ਬਿਸਕੁਟ ਫੜਾ ਜਾਂਦੀ ਹੈ। ਜਿਹੜੇ ਟੇਬਲ ਤੇ ਪਰੌਣ ਸੂ ਹੁੰਦੇ ਅੰਗਰੇਜ਼ੀ ਟਿਕਦੀ ਤੀ, ਉੱਥੇ ਸੋਨੂ ਮੋਨੂ ਦੇ ਦਾਲ ਭੂਜੀਏ ਨਾਲ ਜਲਬਾ ਆ ਜਾਂਦੀ ਹੈ। ਜਿਹੜਾ ਸਹੁਰਾ ਪਰੌਣ ਸੂ ਹੁੰਦੇ ਛਿੱਕ ਨੂੰ ਵੀ ਬੋਲਟ ਦੀ ਕਿੱਕ ਸੀ ਕਹਿੰਦਾ, ਫੁੱਫੜ ਬਣੇ ਤੋਂ ਬੈਟਰੀ ਵਾਲੀ ਸਕੂਟਰੀ ਵਾਂਗੂ ਸੀਰੀਅਸ ਹੀ ਨਹੀਂ ਲੈਂਦਾ। ਜਿਹੜੇ ਕੁੱਕਰ 'ਚ ਪਰੌਣ ਸੂ ਹੁੰਦੇ ਕਾਲਾ ਮੁਰਗਾ ਮਾਰਦਾ ਸੀ ਸੀਟੀ ਗੱਡਮੀ, ਫੁੱਫੜ ਬਣੇ ਤੋਂ ਸਾਲੇ ਹਾਰ ਨੇ ਰਾਜਮਾਹਾਂ ਦੀ ਦਾਲ ਫੜਾ ਕੇ ਦੋ ਮਿਰਚਾਂ ਧਰਤੀਆਂ। ਕਹਿੰਦੀ, ਬਾਈ ਜੇ ਲੈਗ ਪੀਸ ਦੀ ਯਾਦ ਆਵੇ ਰੋਟੀ ਦੇ ਭੂਪਨਾ ਬਣਾ ਕੇ ਬੁੜਕਾ ਵੱਢ ਲਈ।